ਜਨਮ ਦਰਸ਼ਨ ਪਰਸੀਐ ਗੁਰੂ ਕੈ ਜਨਮ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਬ ਹਮ ਹੋਤੀ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਉਦਦੰ ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਪਰਮ ਐਸਾ, ਜੈਸਾ ਮਾਨੀਐ ਹੋਏ ਨ ਤੈਸਾ। ਰਹਾਉ। ਨਰਪਤ ਏਕ ਸਿਗਾਸਨ ਸੋਇਆ, ਸੁਪਨੇ ਪਿਆ ਪਖਾਰੇ। ਅਸ਼ਟ ਰਾਜ ਬਿਸ਼ਰਤ ਦੁਖ ਪਾਇਆ, ਸੋ ਗਾਤਾ ਭਈ ਹਮਾਰੀ। ਰਾਗ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨੰਗ ਕਟਕ ਜੈਸੀ ਭੂਲ ਪਰੀ, ਅਬ ਕਹਤੇ ਕਹਿਣ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ। ਕਹੇ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋਈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ। ਕਹੇ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗੀ ਜਨੋ, ਆਪ ਵਡਭਾਗੀਓ, ਬਹੁਤ ਹੀ ਵੱਡੇ ਭਾਗਾਂ ਵਾਲੇ, ਮੇਰੇ ਗੁਰਦੇਵ ਦੈਵੀ ਗੁਣ ਵਾਲੇ, ਸ਼ੁਭ ਗੁਣ ਵਾਲੇ, ਚੰਗੇ ਗੁਣਾਂ ਵਾਲੇ, ਗੁਣਾਂ ਦੇ ਖਜ਼ਾਨੇ, ਗੁਣਾਂ ਦੀ ਖਾਨ, ਸਾਰੀਆਂ ਦਾਤਾਂ ਬਖਸ਼ ਕਰਨ ਵਾਲੇ, ਰਹਿਮਤ ਕਰਨ ਕਰਨ ਵਾਲੇ, ਦਾਤਾਂ ਨੂੰ ਬਖਸ਼ਣ ਵਾਲੇ ਦਾਤੇ ਠਾਕਰ, ਦੀਨ ਦੁਨੀਆ ਦੇ ਮਾਲਕ, ਜਗਤ ਦੇ ਮਾਲਕ। ਧਿਆਨ ਦੇਣਾ, ਉਹਨਾਂ ਦਾ ਦਰਗਾਹੀ ਇਲਾਹੀ ਸੱਚਖੰਡੀ ਹੁਕਮਨਾਮਾ ਸਰਵਨ ਕੀਤਾ ਤੇ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਬਿਨ ਭਾਗਾਂ ਸਤ ਸੰਗ ਨ ਲੱਭੈ। ਪਿਛਲਾ ਪੂਰਬਲਾ ਤੁਹਾਡਾ ਚੰਗਾ ਕੰਮ ਕੀਤਾ ਜਿਹੜਾ ਕਰਮ ਬਣਿਆ, ਬੀਜ ਬਣਿਆ। ਤੇ ਸਤਿਗੁਰੂ ਜੀ ਕਹਿੰਦੇ ਇਹ ਬਿਨਾਂ ਕਰਮਾਂ ਤੋਂ ਸਤ ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ। ਤੇ ਸਤ ਸੰਗਤ ਕੀ ਹੈ? ਜਿੱਥੇ ਸੱਚ ਦੀ ਵਿਚਾਰ ਹੁੰਦੀ ਹੈ, ਸੱਚ ਦੀ ਗੱਲ ਹੁੰਦੀ ਹੈ। ਅਸੱਤ ਨਾਸ਼ਵੰਤ ਹੈ, ਸੱਤ ਸਦਾ ਰਹਿਣ ਵਾਲਾ ਹੈ। ਜਿਵੇਂ ਆਪਣਾ ਸਰੀਰ ਹੈ, ਪੰਜ ਤੱਤਾਂ ਤੋਂ ਬਣਿਆ, ਇਹ ਨਾਸ਼ਵੰਤ ਹੈ, ਤੇ ਜਿਹੜੀ ਇਹਦੇ ਵਿੱਚ ਬਲ ਆਤਮਾ ਹੈ, ਇਹ ਇਸ ਕਾਲ ਤੋਂ, ਮੌਤ ਤੋਂ ਰਹਿਤ ਹੈ, ਇਹ ਉਸ ਦੀ ਅੰਸ਼ ਬੰਸ ਹੈ। ਬਸ ਜਦੋਂ ਇਸ ਗੱਲ ਦੀ ਸਮਝ ਆ ਗਈ ਤੇ ਫਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਗੁਰ ਕਿਰਪਾ ਜੈ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਜਿਵੇਂ ਬਰਫ਼ ਢਲ ਕੇ, ਗੜਾ ਢਲ ਕੇ ਪਾਣੀ ਦਾ ਰੂਪ ਧਾਰਨ ਕਰ ਲੈਂਦੀ ਹੈ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ, ਬਿਨ ਭਾਗਾਂ ਸਤ ਸੰਗ ਨ ਲੱਭੈ। ਤੇ ਸਤ ਸੰਗਤ ਕੀ ਹੈ? ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਖਾਣੀਐ। ਜਿੱਥੇ ਇੱਕ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੀਆਂ ਬਾਤਾਂ ਹੁੰਦੀਆਂ ਨੇ, ਗੱਲਾਂ ਹੁੰਦੀਆਂ ਨੇ, ਗੁਰਬਾਣੀ ਵਿਚਾਰ ਹੁੰਦੀ ਹੈ, ਸ਼ਬਦ ਦੀ ਵਿਚਾਰ ਹੁੰਦੀ ਹੈ, ਰੱਬ ਦੀਆਂ ਗੱਲਾਂ ਹੁੰਦੀਆਂ ਨੇ, ਉਹਨੂੰ ਕਹਿੰਦੇ ਆ ਸਤ ਸੰਗਤ, ਸਦਾ ਸਤ ਰਹਿਣ ਵਾਲੀ। ਤੇ ਸਤਿਗੁਰੂ ਜੀ ਕਹਿੰਦੇ, ਬਿਨ ਭਾਗਾਂ ਸਤ ਸੰਗ ਨ ਲੱਭੈ ਤੇ ਬਿਨ ਸੰਗਤ ਮੈਲ ਭਰੀਜੈ ਜੀ। ਜਿਵੇਂ ਬਸਤਰਾਂ ਦੇ ਉੱਤੇ, ਸਰੀਰ ਦੇ ਉੱਤੇ ਮਿੱਟੀ ਘੱਟਾ ਜੰਮ ਜਾਂਦਾ ਹੈ, ਤੇ ਬਾਬਾ ਨਾਨਕ ਦੇਵ ਜੀ ਇਸ ਗੱਲ ਤੇ ਮੋਹਰ ਲਾਉਂਦੇ ਨੇ, ਭਰੀਐ ਹੱਥ ਪੈਰ ਤਨ ਖੇਹ। ਚਾਰ ਚੀਜ਼ਾਂ ਹੋ ਗਈਆਂ ਨੇ, ਹੱਥ ਹੋ ਗਏ, ਪੈਰ ਹੋ ਗਏ, ਸਰੀਰ ਹੋ ਗਿਆ ਤੇ ਕੱਪੜੇ ਹੋ ਗਏ। ਤੇ ਸਤਿਗੁਰੂ ਜੀ ਕਹਿੰਦੇ ਉਹ ਧੋਪੈ ਵਾਹਿਗੁਰੂ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਹੁਣ ਬਹੁਤ ਸੋਹਣਾ ਦ੍ਰਿਸ਼ਟਾਂਤ ਦੇਤਾ ਨਾ ਇੱਥੇ। ਤੇ ਹੁਣ ਇੱਥੇ ਜਿੱਥੇ ਆਪਾਂ ਬੈਠੇ ਹਾਂ, ਇੱਥੇ ਕੀ ਹੈ? ਭਰੀਐ ਮਤ ਪਾਪਾਂ ਕੈ ਸੰਗ ਤੇ ਉਹ ਧੋਪੈ ਨਾਮੈ ਕੈ ਰੰਗ। ਫਿਰ ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ। ਆਵਾਜ਼ ਨਹੀਂ ਆਈ, ਕਿਉਂਕਿ ਤੁਹਾਡਾ ਧਿਆਨ ਹੋਵੇਗਾ ਤੇ ਆਵਾਜ਼ ਆਵੇਗੀ। ਵਾਹਿਗੁਰੂ ਦੀ ਵੀ ਆਵਾਜ਼ ਆ ਗਈ, ਫਤਿਹ ਦੀ ਆਵਾਜ਼ ਵੀ ਆਵੇਗੀ, ਤੂੰ ਠਾਕੁਰ ਤੁਮ ਪਏ ਅਰਦਾਸ ਉਦੋਂ ਵੀ ਆਵਾਜ਼ ਆਵੇਗੀ, ਸੱਜਣ ਸੱਚਾ ਪਾਤਸ਼ਾਹ ਉਦੋਂ ਵੀ ਆਵਾਜ਼ ਆਵੇਗੀ। ਜਦੋਂ ਗੁਰਬਾਣੀ ਦੀ ਵਿਚਾਰ ਹੁੰਦੀ ਉਦੋਂ ਖਾਮੋਸ਼ ਆਨੰਦ ਵਿੱਚ ਬਹਿਣਾ ਹੁੰਦਾ, ਤੇ ਆਨੰਦ ਉਦੋਂ ਆਵੇਗਾ ਜਦੋਂ ਸਾਡੀ ਬਿਰਤੀ ਗੁਰੂ ਦੇ ਚਰਨਾਂ ਵਿੱਚ ਲੱਗੀ ਹੋਈ। ਚਰਨ ਕੀ ਹੈ? ਗੁਰੂ ਦੇ ਬਚਨ, ਗੁਰੂ ਦਾ ਸ਼ਬਦ। ਧਿਆਨ ਉਦੋਂ ਹੋਵੇਗਾ ਜਦੋਂ ਆਵਾਜ਼ ਆਵੇਗੀ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ। ਧਿਆਨ ਦੇਣਾ, ਜਦੋਂ ਆਪਾਂ ਫਤਿਹ ਅਰਜ ਕਰਦੇ ਹਾਂ ਨਾ, ਦੋ ਅੱਖਾਂ ਮਿਲ ਜਾਂਦੀਆਂ ਨੇ, ਕੰਨਾਂ ਵਿੱਚ ਆਵਾਜ਼ ਸੁਣਾਈ ਜਾਂਦੀ ਹੈ, ਬੱਤੀ ਦੰਦ ਇੱਕ ਦੂਜੇ ਦੇ ਮਿਲ ਜਾਂਦੇ। ਕਿੰਨੇ ਦੰਦ ਹੋ ਜਾਂਦੇ ਨੇ? ਤੇ ਫੇਰ ਸਾਢੇ ਤਿੰਨ ਕਰੋੜ ਸਰੀਰ ਦਾ ਜਿਹੜਾ ਰੋਮ ਹੈ ਨਾ, ਤੇ ਸੱਚ ਕਰਕੇ ਜਾਣਨਾ ਸਾਧ ਸੰਗਤ, ਸਾਡਾ ਰੋਮ ਰੋਮ ਖੜਾ ਹੋ ਜਾਂਦਾ ਹੈ। ਕਦੋਂ? ਗੁਰਮੁਖ ਰੋਮ ਰੋਮ ਹਰ ਧਿਆਵੈ। ਇੱਕ ਵਾਰ ਗੱਜ ਕੇ ਆਖੋ ਸਤਨਾਮ ਸ੍ਰੀ। ਜਦੋਂ ਅੰਦਰੋਂ ਆਵਾਜ਼ ਆਵੇਗੀ, ਦਿਲੋਂ ਆਵਾਜ਼ ਆਵੇਗੀ। ਤੇ ਜੇ ਫਾਰਮੈਲਿਟੀ ਕੀਤੀ ਫੇਰ ਇਹ ਰੋਮ ਲੂੰ ਕੰਡਾ ਨਹੀਂ ਖੜਾ ਹੋਵੇਗਾ। ਗੱਜ ਕੇ ਆਖੋ ਸਤਨਾਮ ਸ੍ਰੀ। ਭਗਤ ਰਵਿਦਾਸ ਜੀ ਲਿਖਦੇ ਨੇ ਰਾਗ ਸੋਰਠ ਦੇ ਵਿੱਚ, ਭਗਤ ਰਵਿਦਾਸ ਜੀ ਕਹਿੰਦੇ ਇੱਕ ਓੰਕਾਰ ਪਰਮਾਤਮਾ ਇੱਕ ਓੰਕਾਰ ਉਹਦੀ ਲੁਕਾਈ ਦੇ ਵਿੱਚ, ਉਹਦੀ ਬੁੱਕਲ ਦੇ ਵਿੱਚ, ਸਾਰੀ ਦੁਨੀਆ ਦੀ ਮੁੱਠੀ ਵਿੱਚ। ਜਿਵੇਂ ਮਾਂ ਪਿਓ ਦੀ ਬੁੱਕਲ ਵਿੱਚ ਹੁੰਦੇ ਨਾ, ਓੰਕਾਰ ਦਾ ਮੂੰਹ ਖੁੱਲ੍ਹਾ ਹੋਇਆ, ਸਾਰੀ ਦੁਨੀਆ ਉਹਦੀ ਬੁੱਕਲ ਦੇ ਵਿੱਚ ਹੈ, ਜਿਹਨੂੰ ਕਹਿੰਦੇ ਓੰਕਾਰ ਕੀਆ ਉਤਪਤ। ਕਿੱਥੋਂ ਆਈ ਦੁਨੀਆ? ਓੰਕਾਰ ਦੀ ਧੁਨੀ ਦੇ ਵਿੱਚੋਂ ਸਾਰੀ ਉਤਪਤੀ ਸਾਜੀ, ਸ੍ਰਿਸ਼ਟੀ ਸਾਜੀ। ਧਿਆਨ ਦੇਣਾ। ਸਤਿਗੁਰ ਪ੍ਰਸਾਦ। ਤੇ ਇੱਥੇ ਕੀ ਲਿਖਿਆ?
ਜਿਵੇਂ ਡਾਕਟਰ ਹਕੀਮ ਦਵਾਈ ਦੇ ਕੇ ਕਹਿੰਦੇ, ਭਾਈ ਆ ਤਿੰਨ ਟਾਈਮ ਦਵਾਈ ਲੈਣੀ ਹੈ, ਇਹਨਾਂ ਚੀਜ਼ਾਂ ਦਾ ਪਰਹੇਜ਼ ਕਰਨਾ ਤੇ ਤੇਰਾ ਸਰੀਰ ਠੀਕ ਹੋ ਜਾਵੇਗਾ। ਤੇ ਸਤਿਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੁਆਰਾ, ਬਖਸ਼ ਦੁਆਰਾ, ਰਹਿਮਤ ਦੁਆਰਾ। ਹੁਣ ਸਾਨੂੰ ਸਤਿਗੁਰੂ ਜੀ ਫਾਰਮੂਲਾ ਦੱਸਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ। ਹੁਣ ਇਸ ਗੱਲ ਦੀ ਸਮਝ ਆ ਗਈ ਵੀ ਜਿੰਨੇ ਚਿਕਰ ਮੇਰੇ ਅੰਦਰ ਮੈਂ ਬੈਠੀ ਹੈ, ਹੰਕਾਰ ਬੈਠਾ ਹੈ, ਤੇਰ ਮੇਰ ਬੈਠੀ ਹੈ, ਊਚ ਨੀਚ ਬੈਠੀ ਹੈ, ਜਾਤ ਪਾਤ ਬਲਾਦਰੀ ਦਾ, ਗੋਤ ਦਾ ਹੰਕਾਰ ਹੈ, ਸੋਹਣਾਪਣ ਦਾ ਹੰਕਾਰ ਹੈ, ਵਡਪਣ ਦਾ ਹੰਕਾਰ ਹੈ, ਗੱਦੀ ਦਾ ਵਾਹਿਗੁਰੂ ਦਾ ਹੰਕਾਰ ਹੈ, ਓਨਾ ਚਿਕਰ ਉਹ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਆਪਣੀ ਹਿਰਦਾ ਰੂਪੀ ਸੇਜ ਤੇ ਨਹੀਂ ਆਵੇਗਾ। ਕਿਉਂ? ਕਿਉਂਕਿ ਇਹਨਾਂ ਚੀਜ਼ਾਂ ਦੀ ਗੰਦਗੀ ਖਿਲਾਰੀ ਹੋਈ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਤੇ ਹੁਣ ਕੀ ਹੋਇਆ? ਅਬ ਤੂੰ ਹੀ ਮੈਂ ਨਾਹੀ। ਹੁਣ ਤੇਰੇ ਮੇਰੇ ਵਿੱਚੋਂ ਤੇਰ ਮੇਰ, ਊਚ ਨੀਚ, ਜਾਤ ਪਾਤ, ਦਵੈਤ ਭਾਵਨਾ ਤੇਰੀ ਮੇਰੀ ਖਤਮ ਹੋ ਗਈ। ਅਬ ਤੂੰ ਹੀ ਤੂੰ, ਤੂੰ ਹੀ ਤੂੰ। ਭਗਤ ਕਬੀਰ ਜੀ ਕਹਿੰਦੇ ਨਾ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਹੁਣ ਕਿੱਡਾ ਵੱਡਾ ਫਾਰਮੂਲਾ, ਕਿੱਡੀ ਸੋਹਣੀ ਗੱਲ ਦੱਸਦੇ ਨੇ ਵੀ ਜਿੰਨਾ ਚਿਰ ਗੁਰੂ ਦੇ ਪਿਆਰਿਆ ਤੇਰੇ ਵਿੱਚੋਂ ਆਪਾ ਪਰਕਾ ਨਹੀਂ ਨਾ ਮਿਟਦਾ, ਓਨਾ ਚਿਰ ਭਾਈ ਕਨ੍ਹਈਏ ਵਾਂਗੂ ਤੇ ਭਾਈ ਨਿਦਾਨ ਸਿੰਘ ਵਾਂਗੂ ਪਰਮਾਤਮਾ ਦੁਨੀਆ ਵਿੱਚ ਨਹੀਂ ਦਿਸੇਗਾ। ਤੇ ਜਦੋਂ ਆ ਗੁਰੂ ਦਾ ਫਾਰਮੂਲਾ ਜੁਗਤੀ ਲੈ ਲਈ, ਸਤਿਗੁਰ ਪ੍ਰਸਾਦ ਗੁਰੂ ਕਿਰਪਾ ਕਰ ਰਿਹਾ, ਤੇ ਆਪਾਂ ਇੱਕ ਤਾਂ ਝੋਲੀ ਅੱਡਦੇ ਆ, ਸਤਿਗੁਰੂ ਤੋਂ ਦਾਨ ਮੰਗਦੇ ਆ, ਇੱਕ ਹਿਰਦਾ ਰੂਪੀ ਝੋਲੀ ਅੱਡ ਕੇ ਧਿਆਨ ਨਾਲ ਬੈਠਾਂਗੇ ਤੇ ਗੱਲ ਫੇਰ ਹੀ ਬਣੇਗੀ। ਜੇ ਹੁਣ ਧਿਆਨ ਦਾਸ ਦਾ ਗੁਰਬਾਣੀ ਦੇ ਵਿੱਚ ਹੈ, ਵਿਚਾਰ ਦੇ ਵਿੱਚ ਹੈ, ਤਾਂ ਹੀ ਵਿਚਾਰ ਆਵੇਗੀ। ਸੱਚ ਕਰਕੇ ਜਾਣਨਾ ਸਾਧ ਸੰਗਤ, ਮੈਂ ਆਪ ਜੀ ਨੂੰ ਦੱਸਦੇ ਹਾਂ ਕਿ ਜਦੋਂ ਗੁਰਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਕੀਰਤਨ ਕਰਦੇ ਹਾਂ, ਖਾਸ ਕਰਕੇ ਜਦੋਂ ਸ਼ਬਦ ਦੀ ਵਿਚਾਰ ਕਰਦੇ ਹਾਂ, ਪਤਾ ਨਹੀਂ ਕਿੰਨੇ ਸ਼੍ਰੋਮਣੀ ਭਗਤ ਪਿੱਛੇ ਲਾਈਨ ਬਣਾ ਕੇ ਖੜੇ ਹੁੰਦੇ ਨੇ ਵੀ ਸਾਡੀ ਬਾਣੀ ਨੂੰ ਬੋਲੋ। ਗੱਜ ਕੇ ਆਖੋ ਸਤਿਨਾਮ ਸ੍ਰੀ। ਅੱਜ ਜਿੰਨੀ ਵੀ ਤੁਹਾਡੇ ਅੰਦਰ ਮੈਂ ਵਿਚਾਰ ਕਰਦਾ, ਮੈਂ ਕੁਛ ਯਾਦ ਨਹੀਂ ਕਰਦਾ, ਸਿਰਫ ਇੱਕ ਸ਼ਬਦ ਯਾਦ ਕਰਦਾ ਤੇ ਉਹਦੇ ਸ਼ਬਦ ਦੇ ਨਾਲ ਪੰਦਰਾਂ ਪੰਦਰਾਂ ਵੀਹ ਵੀਹ ਉਦਾਹਰਨਾਂ ਦੂਜੇ ਸ਼ਬਦਾਂ ਦੀ, ਭਗਤਾਂ ਦੀ, ਗੁਰੂਆਂ ਦੀ ਬਾਣੀ ਆ ਕੇ ਖੜ ਜਾਂਦੀ ਹੈ ਵੀ ਇਸ ਨੂੰ ਸੰਤੁਸ਼ਟੀ ਕਰਾ ਦਿਓ, ਨਿਸ਼ਾ ਕਰਾ ਦਿਓ। ਕਹਿੰਦੇ ਇਸ ਚੀਜ਼ ਦਾ ਪਤਾ ਲੱਗ ਜਾਵੇ ਮਨ ਨੂੰ। ਇਸ ਤਨ ਮੈਂ ਕੋ ਇਸ ਤਨ ਮੈਂ ਮਨ ਕੋ ਗੁਰਮੁਖ ਦੇਖੈ। ਕਹਿੰਦੇ ਇਸ ਤਨ ਦੇ ਵਿੱਚ ਕੋਈ ਗੁਰਮੁਖ ਹੈ ਜਿਹੜਾ ਮਨ ਨੂੰ ਦੇਖ ਸਕਦਾ ਹੈ, ਤੇ ਨਹੀਂ ਮਨ ਬਾਂਦਰ ਦੀ ਨਿਆਈਂ ਹੈ, ਪਤਾ ਨਹੀਂ ਕਿੱਥੇ ਟੱਪਦਾ ਫਿਰਦਾ। ਹੁਣ ਗੱਲ ਦੀ ਸਮਝ ਆ ਗਈ ਨਾ ਵੀ ਜਬ ਹਮ ਹੋਤੇ ਤਬ ਤੂੰ ਨਾਹੀ, ਜਦੋਂ ਮੇਰੇ ਵਿੱਚ ਮੇਰ ਸੀ, ਮੈਂ ਸੀ, ਹੰਕਾਰ ਸੀ, ਉਦੋਂ ਤੂੰ ਨਹੀਂ ਸੀ, ਅਬ ਤੂੰ ਹੀ ਮੈਂ ਨਾਹੀ। ਹੁਣ ਮੇਰੇ ਵਿੱਚੋਂ ਤੇਰ ਮੇਰ ਊਚ ਪਾਚ ਜਾਤ ਪਾਤ ਨਿਕਲ ਗਈ। ਭਗਤ ਰਵਿਦਾਸ ਜੀ ਕਹਿੰਦੇ ਹੁਣ ਕੀ ਆਖਿਆ? ਬਾਬਾ ਫਰੀਦ ਜੀ ਦਾ ਮੈਂ ਸ਼ਲੋਕ ਬੋਲ ਦਿੰਨੇ ਤੇ ਬਾਬਾ ਫਰੀਦ ਜੀ ਕਹਿੰਦੇ, ਕਬੀਰ ਰੋੜਾ ਹੋਏ ਰੋ ਬਾਟਕਾ ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਰੋੜਾ ਹੁਆ ਤਾਂ ਕਿਆ ਪਿਆ ਪੰਖੀ ਕੋ ਦੁਖ ਦੇ, ਐਸਾ ਤੇਰਾ ਦਾਸ ਹੈ ਜੋ ਧਰਨੀ ਮੈਂ ਖੇ ਖੇ ਹੁਈ ਤਾਂ ਕਿਆ ਪਿਆ ਜੋੜ ਲਾਗੈ ਅੰਗ। ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ, ਪਾਣੀ ਹੁਆ ਤਾਂ ਕਿਆ ਪਿਆ ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਹੁਣ ਕਿੰਨੀ ਉਦਾਹਰਨ, ਕਿੰਨੇ ਦ੍ਰਿਸ਼ਟਾਂਤ ਦਿੱਤੇ ਨੇ ਗੁਰਬਾਣੀ ਦੇ ਅੰਦਰ। ਭਗਤ ਕਬੀਰ ਜੀ ਤੇ ਬਾਬਾ ਫਰੀਦ ਜੀ ਸ਼ਲੋਕ ਵਿੱਚ ਕਹਿੰਦੇ ਨੇ, ਮਨਾ ਰੋੜਾ ਬਣ ਜਾ ਵਾਟ ਦਾ ਜਿੱਥੋਂ ਦੀ ਸੰਗਤ ਜਾਂਦੀ ਹੈ। ਕਹਿੰਦੇ ਪੰਖੀ ਕੋ ਦੁੱਖ ਦੇ, ਕਹਿੰਦੇ ਫਿਰ ਪੰਖੀ ਨੂੰ ਦੁੱਖ ਦੇਂਗਾ, ਕਹਿੰਦਾ ਇਹ ਵੀ ਠੀਕ ਨਹੀਂ। ਫੇਰ ਕਹਿੰਦੇ ਧੂੜੀ ਬਣਦਾ ਖਾਕ ਬਣ ਜਾ, ਕਹਿੰਦੇ ਲੋਕਾਂ ਦੇ ਲੀੜੇ ਕੱਪੜੇ ਜਿਹੜੇ ਹੈਗੇ ਤਨ ਗੰਦਾ ਕਰੇਂਗੇ, ਇਹ ਵੀ ਠੀਕ ਨਹੀਂ। ਫੇਰ ਤੀਜੇ ਨੰਬਰ ਤੇ ਕਹਿੰਦਾ ਫੇਰ ਪਾਣੀ ਬਣ ਜਾ, ਕਹਿੰਦੇ ਸੀਰਾ ਤਾਤਾ ਹੋਵੇ, ਕਹਿੰਦੇ ਠੰਡਾ ਤੱਤਾ ਹੋਵੇਗਾ, ਕੋਈ ਹੱਥ ਡੋਬੇਗਾ ਸਾੜ ਦੇਗਾ। ਤੇ ਫੇਰ ਕੀ ਆਖਿਆ? ਕਹਿੰਦੇ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋ, ਮਨਾ ਓਏ ਹਰੀ ਵਰਗਾ ਹੀ ਹੋ ਜਾ ਜਿਹੋ ਜਿਹਾ ਹਰੀ ਹੈ। ਹੁਣੀ ਮਿਲ ਗਈ ਨਾ ਉਦਾਹਰਨ, ਗੱਜ ਕੇ ਆਖੋ ਸਤਨਾਮ ਸ੍ਰੀ। ਰੋੜਾ ਬਣਨਾ ਵੀ ਠੀਕ ਨਹੀਂਗਾ, ਖਾਕ ਬਣਨਾ ਵੀ ਠੀਕ ਨਹੀਂਗਾ, ਪਾਣੀ ਬਣਨਾ ਵੀ ਠੀਕ ਨਹੀਂਗਾ। ਤੇ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ, ਮਨਾ ਹਰੀ ਵਰਗਾ ਹੀ ਹੋ ਜਾ। ਤੇ ਹਰੀ ਕਿਵੇਂ ਹੋਵੇਗਾ? ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਭਾਈ ਕਨ੍ਹਈਆ ਕਹਿੰਦਾ ਸਾਰਿਆਂ ਨੂੰ ਪਾਣੀ ਪਿਲਾਵਾਂਗਾ, ਕਿਉਂ? ਕਿਉਂਕਿ ਸਾਰਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਿਸਦੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ। ਤੇ ਅਸੀਂ ਕਹਿ ਦਿੰਦੇ ਹਾਂ ਪ੍ਰਸ਼ਾਦ ਆਪਣੇ ਨੂੰ ਦੇਣਾ, ਪ੍ਰਸ਼ਾਦਾ ਆਪਣੇ ਨੂੰ ਦੇਣਾ। ਤੇ ਮਾਤਾ ਜੀ ਨੂੰ ਪੁੱਛਿਆ ਸੀਗਾ, ਇਸ ਸੰਗਤਾਂ ਆਈਆਂ ਤੇ ਲੰਗਰ ਇਹਨਾਂ ਨੂੰ ਛਕਾ ਦਿਓ, ਕਹਿੰਦੇ ਨਹੀਂ ਬਰਾਤ ਆਵੇਗੀ ਉਹਨਾਂ ਵਾਸਤੇ। ਸਤਿਗੁਰੂ ਸਤਿਗੁਰੂ ਜੀ ਕਹਿੰਦੇ ਨਹੀਂ, ਹੁਣ ਮਲੇਛ ਖਾਣਗੇ, ਸੰਗਤਾਂ ਸਭ ਤੋਂ ਵੱਡੀਆਂ ਨੇ। ਗੱਜ ਕੇ ਆਖੋ ਸਤਨਾਮ ਸ੍ਰੀ। ਹੁਣ ਦੇਖਣਾ ਕੀ ਹੈ, ਅਨਲ ਅਗਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ ਜਲ ਮਾਹੀ। ਕਿੰਨੀ ਸੋਹਣੀ ਉਦਾਹਰਨ। ਕਹਿੰਦੇ ਹੇ ਭਗਵਾਨ ਅਥਾਹ ਸਮੁੰਦਰ ਤੂੰ ਹੈ, ਉਹਦੇ ਵਿੱਚ ਸਮੁੰਦਰ ਦੇ ਵਿੱਚ ਤੂਫਾਨ ਆਉਂਦਾ, ਲਹਿਰਾਂ ਵੀ ਤੂੰ ਹੈ। ਲਹਿਰਾਂ ਦੇ ਵਿੱਚੋਂ ਭਾਫ ਉੱਡਦੀ ਹੈ, ਉਹ ਵੀ ਤੂੰ ਹੈ। ਭਾਫ ਬਣ ਕੇ ਬੱਦਲ ਬਣ ਜਾਂਦਾ, ਉਹ ਵੀ ਤੂੰ ਹੈ। ਬੱਦਲ ਹੋ ਕੇ ਧਰਤੀ ਦੇ ਉੱਤੇ ਬਾਰਿਸ਼ ਹੁੰਦੀ ਹੈ ਤੇ ਫੇਰ ਉਸ ਵਿੱਚ ਸਮਾ ਜਾਂਦਾ ਹੈ। ਭਗਵਾਨ ਇੱਕ ਭੁਲੇਖਾ ਜਿਹਾ ਪਾਇਆ ਦੁਨੀਆ ਦਾ, ਤੇ ਦੁਨੀਆ ਵੀ ਤੇਰੀ ਹੈ ਤੇ ਦੁਨੀਆ ਨੂੰ ਤੂੰ ਸਾਜਿਆ, ਇਹ ਵੀ ਤੇਰੀ ਮਾਇਆ ਹੈ ਤੇ ਇਹਦੇ ਵਿੱਚ ਮਾਇਆ ਦੇ ਵਿੱਚ ਤੂੰ ਆਪ ਸਮਾਇਆ ਹੋਇਆ। ਤੇ ਇੱਕ ਭੁਲੇਖਾ ਜਿਹਾ ਪਾਇਆ, ਜੈਸੀ ਅਗਨ ਉਧਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ। ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਪੱਲਾ ਭਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ ਮੁਖ ਜਾ ਭਾਉ ਦੂਜਾ ਲਾਇਆ। ਕਹੈ ਨਾਨਕ ਗੁਰ ਪ੍ਰਸਾਦੀ ਤਿੰਨੇ ਵਿੱਚ ਵਿੱਚੇ ਮਾਇਆ ਪਾਇਆ। ਗੱਜ ਕੇ ਆਖੋ ਸਤਨਾਮ ਸ੍ਰੀ। ਕਹਿੰਦੇ ਸ੍ਰਿਸ਼ਟੀ ਦੇ ਵਿੱਚ, ਦੁਨੀਆ ਦੇ ਵਿੱਚ, ਪਰਿਵਾਰ ਦੇ ਵਿੱਚ ਰਹਿ ਕੇ ਹੀ ਪਰਮਾਤਮਾ ਨੂੰ ਪਾਇਆ ਜਾਂਦਾ। ਧਿਆਨ ਦੇਣਾ, ਅਨਲ ਅਗਮ ਜੈਸੇ ਲਹਿਰ ਮੈਂ, ਕਹਿੰਦੇ ਭਗਵਾਨ ਇੱਕ ਭੁਲੇਖਾ ਜਿਹਾ ਪਾਇਆ। ਭਗਤ ਰਵਿਦਾਸ ਜੀ ਕਹਿੰਦੇ ਤੂੰ ਅਥਾਹ ਸਮੁੰਦਰ ਹੈ, ਉਹਦੇ ਵਿੱਚ ਲਹਿਰਾਂ। ਭਗਤ ਰਵਿਦਾਸ ਜੀ ਕਹਿੰਦੇ ਅਛਤ ਰਾਜ ਵਿਛਰਤ ਦੁਖ ਪਾਇਆ, ਜਿਵੇਂ ਉਸ ਰਾਜੇ ਨੇ ਸੁਪਨਾ ਵੇਖ ਕੇ ਭਿਖਾਰੀ ਬਣਿਆ ਤੇ ਹਕੀਕਤ ਵਿੱਚ ਉਹ ਰਾਜਾ, ਉਹ ਸਾਰੀ ਪਰਜਾ ਦਾ ਮਾਲਕ ਹੈ। ਇਸੇ ਤਰ੍ਹਾਂ ਉਹ ਦੁਨੀਆ ਦੀਨ ਦੁਨੀਆ ਦਾ ਰਾਜਾ ਹੈ ਤੇ ਅਸੀਂ ਉਹਦੇ ਨੌਕਰ ਹੈ ਤੇ ਆ ਸਾਰੀ ਦੁਨੀਆ ਉਹਦੀ ਹੈ। ਅਛਤ ਰਾਜ ਵਿਛਰਤ ਦੁਖ ਪਾਇਆ, ਸੋਗਤ ਭਈ ਹਮਾਰੀ। ਇਸੇ ਤਰ੍ਹਾਂ ਸਾਡਾ ਵੀ ਉਹੀ ਸੁਪਨੇ ਵਾਲਾ ਕੰਮ ਹੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਕਹਿੰਦੇ ਹਕੀਕਤ ਨਹੀਂ, ਇਹ ਵੀ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੇ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਜਿਵੇਂ ਕੱਚੀ ਕੰਧ ਨਹੀਂ ਰਹਿੰਦੀ, ਖੁਰ ਜਾਂਦੀ ਹੈ, ਪਾਣੀ ਦਾ ਬੁਲਬੁਲਾ ਨਹੀਂ ਰਹਿੰਦਾ, ਸੁਪਨਾ ਨਹੀਂ ਰਹਿੰਦਾ, ਇਹ ਜਗ ਧੂਏ ਕਾ ਪਹਾੜ ਉਹ ਨਹੀਂ ਰਹਿੰਦਾ, ਪਰਛਾਵਾਂ ਸਦਾ ਨਹੀਂ ਰਹਿੰਦਾ, ਸਰੀਰ ਸਦਾ ਨਹੀਂ ਰਹਿੰਦੇ, ਮਹਿਲ ਮਾੜੀਆਂ ਸਦਾ ਨਹੀਂ ਰਹਿੰਦੀਆਂ। ਇਹ ਸੁਪਨੇ ਵਿੱਚ ਦੇਖਿਆ ਤੇ ਸਮਾਂ ਵੀ ਲੱਗ ਰਿਹਾ, ਜਿਹਦੇ ਵਾਸਤੇ ਇੰਨਾ ਸਮਾਂ ਕੱਢਿਆ ਤੇ ਸਾਲ ਦੋ ਸਾਲ ਵੀ ਨਹੀਂ ਕੱਢਦੇਗੇ। ਉਹੀ ਮਾਇਆ ਆਪਣੀ ਜੁੜੀ ਹੁੰਦੀ ਹੈ, ਉਹਨੂੰ ਲਾ ਕੇ ਦੁਖੀ ਹੁੰਦੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ। ਹੁਣ ਦੱਸੋ ਵੀ ਆਪਣੇ ਦੇ ਨਾਲ ਪਿਆਰ ਕਰਦੇ ਆ ਕਿ ਮਾਇਆ ਨਾਲ ਪਿਆਰ ਹੋ ਰਿਹਾ? ਦੂਜੀ ਉਦਾਹਰਨ ਹੈ, ਰਾਜ ਭੁਜੰਗ ਪ੍ਰਸੰਗ ਜੈਸੇ ਹੈ। ਰਾਜ ਜਿਹੜਾ ਪਿੱਛੇ ਸੁਣ ਕੇ ਭੁਜੰਗ ਸੱਪ, ਪ੍ਰਸੰਗ ਜਿਵੇਂ ਇੱਕ ਰਸ ਰਾਤ ਨੂੰ ਰੱਸੀ ਮੱਚੀ ਪਈ ਹੋਵੇ, ਰੱਸੀ ਪਈ ਹੋਵੇ ਤੇ ਭੁਲੇਖਾ ਹੁੰਦਾ ਵੀ ਸੱਪ ਹੈ, ਡਰਦੇ ਆ, ਘਰਦਿਆਂ ਨੂੰ ਉਠਾਉਣੇ ਆ ਵੀ ਹੌਲੀ ਕਿਤੇ ਨੇ ਉੱਠੋ, ਸੱਪ ਹੈ, ਲਾਈਟ ਜਗਾਉਣੇ ਆ, ਡੰਡਾ ਭਾਲਦੇ ਆ। ਜਦੋਂ ਦੇਖਦੇ ਆ ਉੱਥੇ ਕੱਖ ਵੀ ਨਹੀਂ ਹੁੰਦਾ, ਉੱਥੇ ਰੱਸੀ ਪਈ ਹੁੰਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਰਾਜ ਭੁਜੰਗ ਪ੍ਰਸੰਗ ਜੈਸੇ ਹੈ, ਅਬ ਕਿਛ ਮਰਮ ਜਨਾਇਆ। ਭਗਤ ਕਬੀਰ ਜੀ ਨੇ ਕੀ ਆਖਿਆ? ਰਾਜ ਭੁਜੰਗ ਪ੍ਰਸੰਗ ਜੈਸੇ ਅਬ ਕਿਛ ਮਰਮ ਜਨਾਇਆ। ਕਹਿੰਦੇ ਭਗਵਾਨ ਹੁਣ ਥੋੜੀ ਜਿਹੀ ਸਮਝ ਪਈ ਹੈ, ਝਲਕ ਪਈ ਹੈ, ਲਾਈਟ ਪਈ ਹੈ, ਲਸ਼ਕੀ ਹੈ, ਥੋੜੀ ਜਿਹੀ ਮੈਨੂੰ ਗਿਆਨ ਹੋ ਗਿਆ ਤੇਰੇ ਬਾਰੇ ਵੀ ਸੱਪ ਵੀ ਤੂੰ ਹੈ, ਰੱਸੀ ਵੀ ਤੂੰ ਹੈ, ਸਮੁੰਦਰ ਵੀ ਤੂੰ ਹੈ, ਲਹਿਰਾਂ ਵੀ ਤੂੰ ਹੈ, ਤੇ ਬੱਦਲ ਵੀ ਤੂੰ ਹੈ, ਬਾਰਿਸ਼ ਵੀ ਤੂੰ ਹੈ, ਗੜੇ ਵੀ ਤੂੰ ਹੈ, ਅਖੀਰੀ ਲਹਿਰ ਵੀ ਤੂੰ ਹੈ। ਇਹ ਸੰਸਾਰ ਇਹ ਤੇਰਾ ਰਚਿਆ ਹੋਇਆ, ਤੇਰੀ ਮਾਇਆ ਹੈ ਤੇ ਵਿੱਚੇ ਮਾਇਆ ਪਾਇਆ, ਮਾਇਆ ਵਿੱਚ ਰਹਿ ਕੇ ਪਾਇਆ ਜਾਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇੱਕ ਦ੍ਰਿਸ਼ਟਾਂਤ ਤੇ ਰੱਸੀ ਦਾ ਦਿੱਤਾ ਤੇ ਇੱਕ ਰਾਜੇ ਦਾ ਦਿੱਤਾ ਤੇ ਤੀਜਾ ਦ੍ਰਿਸ਼ਟਾਂਤ ਕੀ ਦਿੰਦੇ ਨੇ? ਅਨਕ, ਸਿਉਣਾ, ਖਾਨ, ਕਟਕ, ਉਹਦੇ ਵਿੱਚੋਂ ਜੇਵਰ ਤਿਆਰ ਹੋ, ਮੁੰਦਰੀਆਂ ਛੱਲੇ ਤਿਆਰ ਹੋ। ਜੈਸੇ ਭੂਲ ਪਰੇ ਹੈ ਅਬ ਕਹਤੇ ਕਹਿਣ ਨ ਆਇਆ। ਅਨਕ ਕੱਟ ਕੇ ਜੈਸੇ ਭੂਲ ਪਰੇ ਅਬ ਕਹਤੇ ਕਹਿਣ ਨ ਆਇਆ। ਕਹਿੰਦਾ ਭਗਵਾਨ ਤੂੰ ਅਥਾਹ ਸੋਨੇ ਦੀ ਖਾਨ ਹੈ, ਮੈਨੂੰ ਥੋੜੀ ਜਿਹੀ ਭਲਕ ਪਈ, ਸਮਝ ਲੱਗੀ ਤੇ ਉਹਦੇ ਵਿੱਚੋਂ ਛਾਪਾਂ ਮੁੰਦਰੀਆਂ ਸਾਰਾ ਕੁਝ ਤਿਆਰ ਹੋਇਆ ਤੇ ਜਦੋਂ ਸਿਉਨੇ ਨੂੰ ਢਾਲਤਾ ਫੇਰ ਉਹੀ ਰੂਪ ਹੋ ਜਾਣਾ। ਮਨਾ ਭਜਨ ਬੰਦਗੀ ਕਰ ਲਿਆ ਕਰ ਤੇ ਉਹਦੇ ਵਿੱਚ ਹੀ ਲੀਨ ਹੋ ਜਾਵੇਂਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਰਬੇ ਏਕ ਅਨੇਕ ਸੁਆਮੀ। ਇਸੇ ਤਰ੍ਹਾਂ ਉਹ ਸਰਬ ਵਿਆਪਕ ਹੈ, ਪਾਣੀ ਦੇ ਵਿੱਚ ਵੀ ਹੈ, ਜਲ ਦੇ ਵਿੱਚ ਵੀ ਹੈ, ਥਲ ਦੇ ਵਿੱਚ ਵੀ ਹੈ, ਸਾਰੇ ਭੋਗ ਵੀ ਉਹ ਭੋਗ ਰਿਹਾ, ਦੇਖ ਵੀ ਹੋ ਰਿਹਾ, ਸੁਣ ਵੀ ਹੋ ਰਿਹਾ, ਜੀਭ ਦਾ ਰਸ ਵੀ ਹੋ ਰਿਹਾ, ਸੰਸਾਰ ਦੇ ਭੋਗਾਂ ਦਾ ਰਸ ਵੀ ਤੂੰ ਲੈ ਰਿਹਾ। ਜਦੋਂ ਦਸਵੇਂ ਪਾਤਸ਼ਾਹ ਦਾ ਜਾਪ ਸਾਹਿਬ ਪੜਾਂਗੇ ਨਾ, ਉਦੋਂ ਇਹ ਝਲਕ ਆਵੇਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਪੰਜਾਂ ਬਾਣੀਆਂ ਦਾ ਦਾਸ ਦਾ ਜਿਹੜੀ ਵਿਚਾਰ ਹੈ ਨਾ, ਮੋਬਾਈਲ ਦੇ ਉੱਤੇ ਪਈ ਹੈ, ਨੈਟ ਦੇ ਉੱਤੇ ਸੁਣ ਲੈਣੀ, ਧਿਆਨ ਦੇਣਾ, ਉਹਦੇ ਵਿੱਚ ਸਾਰਾ ਕੁਝ ਦੱਸਿਆ। ਸਰਬੇ ਏਕ, ਫਿਰ ਕਹਿੰਦੇ ਅਨੇਕ, ਏਕ ਤੋਂ ਅਨੇਕ, ਸੁਆਮੀ ਮਾਲਕ ਸਭ ਘਟ ਭੋਗਵੈ ਸੋਈ, ਸਾਰਿਆਂ ਦੇ ਵਿੱਚ, ਚੋਰ ਦੇ ਵਿੱਚ, ਸਾਧ ਦੇ ਵਿੱਚ ਤੂੰ ਹੀ ਵਸ ਰਿਹਾ। ਧਿਆਨ ਦੇਣਾ, ਸਮਾਂ ਹੋ ਗਿਆ, ਸਮਾਂ ਨਹੀਂ ਇਜਾਜ਼ਤ ਦਿੱਤਾ। ਇੱਕ ਕਹਾਣੀ, ਇੱਕ ਸਾਖੀ ਯਾਦ ਹੋਈ ਸੀ, ਪਰ ਆਪਾਂ ਫੇਰ ਕਰਾਂਗੇ। ਹਾਂਜੀ, ਕਹੇ ਰਵਿਦਾਸ ਹਾਥ ਪੈ ਨੇਰੇ। ਕਹਿੰਦਾ ਭਗਤ ਰਵਿਦਾਸ ਜੀ, ਕਹਿੰਦਾ ਮੈਂ ਹੱਥ ਨੇੜੇ ਕਰਦਾ ਤੇ ਤੂੰ ਹੱਥ ਦੇ ਨੇੜੇ ਤੋਂ ਵੀ ਨੇੜੇ ਆ ਜਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੱਥ ਮੇਰਾ ਇਸ ਚੀਜ਼ ਕੋਲੇ ਜਾਂਦਾ ਤੇ ਇਹ ਚੀਜ਼ ਮੇਰੇ ਹਿਰਦੇ ਵਿੱਚ ਆ ਜਾਂਦੀ ਹੈ, ਇੰਨਾ ਨੇੜੇ ਹੈ ਤੂੰ। ਕਹੇ ਰਵਿਦਾਸ ਹਾਥ ਪੈ ਨੇੜੇ ਸਹਿਜੇ ਹੋਏ ਸੋਈ। ਮਾਲਕਾ ਤੂੰ ਹੱਥ ਦੇ ਨਾਲੋਂ ਵੀ ਨੇੜੇ ਹੈ। ਕਹੇ ਰਵਿਦਾਸ ਹਾਥ ਪੈ ਨੇੜੇ ਸਹਿਜੇ ਹੋਏ ਸੋਈ। ਜੋ ਕੁਛ ਹੋ ਰਿਹਾ ਹੈ ਇਹ ਤੇਰੇ ਹੁਕਮ, ਤੇਰੀ ਰਜ਼ਾ, ਤੇਰੇ ਭਾਣੇ ਵਿੱਚ ਹੋ ਰਿਹਾ ਹੈ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰੂ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੇ ਭਾਈ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਕ ਤੂੰ ਹੀ ਤੂੰ ਹੀ ਵਾਹਿਗੁਰੂ, ਇਕ ਤੂੰ ਹੀ ਤੂੰ ਹੀ ਵਾਹਿਗੁਰੂ। ਬੋਲ ਭਾਈ ਬਾਲਿਆ ਸਤ ਕਰਤਾਰ, ਬੋਲ ਭਾਈ ਬਾਲਿਆ ਸਤ ਕਰਤਾਰ। ਬੋਲਿਆ ਕਰੋ ਭਾਈ, ਬੋਲਿਆ ਕਰੋ। ਆਖ ਮਰਦਾਨਿਆਂ ਧੰਨ ਨਿਰੰਕਾਰ, ਆਖ ਮਰਦਾਨਿਆਂ ਧੰਨ ਨਿਰੰਕਾਰ। ਤੇਰਾ ਸਭ ਸਦਕਾ ਵਾਹਿਗੁਰੂ, ਤੇਰਾ ਸਭ ਸਦਕਾ ਵਾਹਿਗੁਰੂ। ਤੇਰੀ ਸਭ ਰਚਨਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਵਾਹਿਗੁਰੂ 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 ਜੀ ਕਾ ਖਾਲਸਾ।